ਜੀਰੀ ਵਾਲੇ ਆ। ਉਹਦਾ ਕਹਿੰਦਾ ਨੰਬਰ
ਜੀ।
ਕੀ ਗੱਲ ਹੋਈ ਸੀ? ਕੌਣ ਕੌਣ ਸੀ ਇਹ?
ਬਈ ਇੱਕ ਤਾਂ ਸਾਡੀ ਦੁਕਾਨ ਤੇ ਮੁੰਡਾ ਲੱਗਾ ਜੀ ਵੀਰਾ, ਉਹ ਸੀਗਾ ਜੀ, ਇੱਕ ਮੇਰਾ ਵੱਡਾ ਭਰਾ ਜੀ।
ਕੀ ਗੱਲ ਕੀ ਹੋਈ ਸੀ? ਕਿੱਥੇ ਚੱਲੇ ਸੀ?
ਗੱਲ ਜੀ ਇਹ ਘਰੋਂ ਆਏ ਲੁਧਿਆਣੇ ਦੀ ਵੀ ਕਹਿ ਕੇ ਲੁਧਿਆਣੇ ਚੱਲੇ ਸੀ, ਉਧਰੋਂ ਪਤਾ ਨਹੀਂ ਕਿੱਧਰ ਨੂੰ ਆ ਗਏ ਜੀ ਇੱਧਰ ਨੂੰ।
ਹੁਣ ਕੀ ਕਾਰ ਵਿੱਚ ਕਿਹੜੀ ਕਾਰ ਸੀਗੀ ਕਿਤੇ?
ਕਾਰ ਸਕੋਡਾ ਲੋਰਾ ਸੀਗੀ ਜੀ।
ਦੋ ਜਣੇ ਸੀਗੇ?
ਦੋ ਜਣੇ ਸੀਗੇ ਜੀ, ਇੱਕ ਲੱਭ ਗਿਆ ਜੀ, ਇੱਕ ਲੱਭਿਆ ਨਹੀਂ, ਵੱਡਾ ਭਰਾ ਜੀ ਮੇਰਾ ਉਹ।
ਵੱਡਾ ਬ੍ਰਦਰ ਲੱਭਿਆ ਨਹੀਂ ਅਜੇ?
ਨਹੀਂ ਜੀ, ਲੱਭਿਆ ਨਹੀਂ ਜੀ। ਉਹਦੇ ਇੱਕ ਕੁੜੀ ਆ ਜੀ, 3 ਕੁ ਸਾਲ ਦੀ ਹੋਣੀ, 4 ਦੀ ਜੀ। ਹਾਂਜੀ।
ਤੇ ਜਿਹੜਾ ਦੂਜਾ ਲੜਕਾ ਉਹਨੂੰ ਕੱਢ ਲਿਆ ਗਿਆ ਸੁਰੱਖਿਅਤ?
ਹਾਂਜੀ, ਉਹਨੂੰ ਉਹ ਉੱਤੇ ਪਤਾ ਨਹੀਂ ਗੱਡੀ ਦੇ ਛੱਤ ਛੁੱਤ ਤੇ ਆ, ਬਾਕੀ ਇਹਨਾਂ ਨੂੰ ਤੁਸੀਂ ਪੁੱਛ ਲਓ ਜੀ।
ਕੀ ਗੱਲ ਹੋਈ ਹੈ ਸਰ ਇਹ?
ਬਾਰਿਸ਼ ਕਰਕੇ ਸੇਮ ਦਾ ਪਾਣੀ ਬਹੁਤ ਜ਼ਿਆਦਾ ਓਵਰਫਲੋ ਚੱਲ ਰਿਹਾ ਸੀਗਾ। ਓਵਰਫਲੋ ਚੱਲਣ ਕਰਕੇ ਤੇ ਅਸੀਂ ਵੈਸੇ ਤਾਂ ਰਾਹ ਇੱਕ ਕੱਚੇ ਤੌਰ ਤੇ ਬੰਦ ਕੀਤੇ ਹੋਏ ਆ, ਜੀਸੀਬੀ ਦੇ ਨਾਲ ਪਟਾਈ ਸੀ ਜਿਹੜੀ ਬੂਟੀ ਬਾਟੀ ਸਾਫ਼ ਕੀਤੀ ਕਰਕੇ। ਉਹ ਰਾਹਗੀਰ ਕੋਈ ਬਗਾਨੇ ਪਿੰਡ ਦਾ ਸੀ, ਉਹਨੂੰ ਪਤਾ ਨਹੀਂ ਲੱਗਾ ਤੇ ਉਹ ਗੱਡੀ ਕਾਫੀ ਤੇਜ਼ ਸਿੱਧੀ ਲੈ ਗਿਆ। ਅੱਗੇ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਉਹ ਖਾਰ ਪੈਣ ਦਾ ਖੱਡਾ ਬਣਿਆ ਹੋਇਆ ਸੀ, ਉਹਦੇ ਪਾਣੀ ਦੇ ਝੁਕਾਅ ਵਾਲੇ ਪਾਸੇ ਨੂੰ ਗੱਡੀ ਦੂਜੇ ਪਾਸੇ ਨੂੰ ਟਰਨ ਲੈ ਕੇ ਤੇ ਵਿੱਚ ਪਾਣੀ ਦੇ ਚਲੀ ਗਈ ਆ।
ਕਿੰਨੇ ਜਣੇ ਸੀਗੇ ਸਰ?
ਤਕਰੀਬਨ ਕਹਿਣ ਦੇ ਵਿੱਚ ਜਿਹੜਾ ਆਇਆ ਜੀ ਉਹ ਦੋ ਜਣੇ ਸੀਗੇ ਤੇ ਕਾਫੀ ਹੱਦ ਤੱਕ ਪਿੰਡ ਵਾਲੇ ਇਕੱਠੇ ਹੋ ਕੇ ਇੱਕ ਬੰਦਾ ਤਾਂ ਫਾਈਂਡ ਆਊਟ ਕਰਕੇ ਅਸੀਂ ਗੱਡੀ ਬਾਹਰ ਕੱਢ ਲਈ ਆ, ਦੂਜਾ ਅਸੀਂ ਆਲਮੋਸਟ ਕਰਦੇ ਪਏ ਹਾਂ।
ਕਿੱਥੋਂ ਰਹਿਣ ਵਾਲੇ ਆ?
ਜੀਰੇ ਤੋਂ ਜੀ।
ਗੱਡੀ ਕੌਣ ਕੌਣ ਸੀ?
ਗੱਡੀ ਮੈਂ ਤੇ ਮੇਰਾ ਬਾਈ ਸੀਗਾ, ਬਾਊ ਦਾ ਮੁੰਡਾ ਵੱਡਾ ਜੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਵੀਰਾ ਜੀ।
ਕੀ ਗੱਲ ਕੀ ਹੋਈ ਸੀ? ਕਿਵੇਂ ਹਾਦਸਾ ਹੋਇਆ ਇਹ?
ਇਹ ਗੱਡੀ ਲੈ ਕੇ ਆਂਦੀ ਸੀ ਉਧਰੋਂ ਹੀ ਤੇ ਪਾਣੀ ਜ਼ਿਆਦਾ ਸੀਗਾ ਤੇ ਮੈਂ ਉਹਨਾਂ ਨੂੰ ਗੱਡੀ ਬੈਕ ਕਰਨ ਨੂੰ ਗਿਆ, ਉਹਨਾਂ ਨੂੰ ਇੱਧਰ ਆ ਕੇ ਥੱਲੇ ਨੂੰ ਵੜ ਗਈ ਗੱਡੀ ਤੇ ਗਾਂਹ ਰੁੜ ਗਈ ਗੱਡੀ।
ਚੱਲੇ ਕਿੱਥੇ ਤੁਸੀਂ?
ਹੈ?
ਚੱਲੇ ਇਹ ਲੁਧਿਆਣੇ ਨੂੰ ਰਾਹ ਹੀ ਨਹੀਂ ਜਾਂਦਾ ਗਾ, ਤੁਸੀਂ ਇੱਧਰ ਦੀ
ਲੁਧਿਆਣੇ ਸੀਗੇ। ਮੈਨੂੰ ਤਾਂ ਪਤਾ ਨਹੀਂ ਸੀਗਾ ਵੀ, ਮੈਂ ਤਾਂ ਉਹਦੇ ਨਾਲ ਪਹਿਲੀ ਵਾਰੀ ਆਇਆ ਸੀ।
ਦੂਜੇ ਮੁੰਡੇ ਦਾ ਨਾਂ ਕੀ ਹੈ ਜਿਹੜਾ?
ਕਰਨ ਜੀ, ਕਰਨ ਬਾਬਾ।
ਪਿਓ ਦਾ ਨਾਂ ਉਹਦੇ?
ਹਾਂਜੀ, ਭੂਸ਼ਣ ਬਾਬਾ ਜੀ।
ਕਿੱਥੋਂ ਦੇ ਰਿਹਾਇਸ਼ ਕਿੱਥੋਂ?
ਜੀਰਾ ਜੀ।
ਜੀਰੇ। ਅੱਛਾ, ਤੇਰਾ ਨਾਂ ਕੀ ਹੈ?
ਵੀਰਾ ਜੀ।
ਪਿਓ ਦਾ ਨਾਂ?
ਸ਼ਾਮ ਸਿੰਘ ਜੀ।
ਰਿਹਾਇਸ਼ ਕਿੱਥੇ ਤੇਰੀ?
ਜੀਰੇ ਆਏ ਮੈਂ।
ਦੋ ਜਣੇ ਆਏ ਸੀਗੇ?
ਹਾਂਜੀ।
ਗੱਡੀ ਕਿਹੜੀ ਸੀਗੀ?
ਕਰੂਜ਼ ਆਈ, ਸਕੋਡਾ।
ਕਰੂਜ਼। ਅੱਛਾ, ਉਹ ਦੂਜਾ ਬੰਦਾ ਅੰਦਰ ਹੀ ਹੈ?
ਨਹੀਂ, ਉਹ ਅਸੀਂ ਬਾਹਰ ਨਿਕਲ ਆਏ ਸੀ, ਉਹਨੇ ਬਾਰੀ ਖੋਲ ਲਈ ਸੀਗੀ। ਪਹਿਲਾਂ ਉਹ ਨਿਕਲਿਆ, ਮੈਂ ਨਿਕਲਿਆ ਜੀ।
ਹੁਣ ਦੋਨੇ ਬਾਹਰ ਆ?
ਨਹੀਂ, ਉਹ ਡੁੱਬ ਗਈ ਅੱਗੇ ਨੂੰ, ਉਹ ਰੁੜ ਗਿਆ ਸੀ, ਮੈਂ ਵੀ ਰੁੜ ਗਿਆ, ਮੈਨੂੰ ਗੋਤੇ ਆ ਗਈ ਤੇ ਮੇਰਾ ਬਾਰੀ ਨੂੰ ਹੱਥ ਪੈ ਗਿਆ ਸੀਗਾ ਜਿਹੜੀ ਖੋਲੀ ਸੀਗੀ ਤੇ ਫਿਰ ਮੈਂ ਗੱਡੀ ਦੇ ਉੱਪਰ ਖੜ ਗਿਆ ਸੀਗਾ ਜੀ। ਤੇ ਮੈਂ ਆਵਾਜ਼ ਬੂਈ ਦਿੱਤੀ ਸੀ।
ਉਹਦੀ ਮੁੰਡੇ ਦੀ ਉਮਰ ਕਿੰਨੀ ਹੈ?
ਉਮਰ ਉਹਨਾਂ ਦੀ ਹੋਣੀ ਹੈ 27 ਕੁ ਸਾਲ ਹੋਣੀ।
ਠੀਕ ਹੈ।